ਸੰਗਤ ਜੀ, ਦਸ ਘਰ ਲਗਾਤਾਰ ਸ਼ੁਰੂ ਕਰ ਦਿੱਤੇ ਗਏ ਹੈ ਕੁਤੁਬਦੀਨ ਪਿੰਡ ਫ- ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੀ।
ਬਹੁਤ ਖੁਸ਼ ਬਾਬਾ ਜੀ।
ਹਾਂਜੀ।
ਉਹ ਤਾਂ ਹੀ ਲੱਗੇ ਰਹੇ ਆ, ਸਾਨੂੰ ਇੰਨੀ ਖੁਸ਼ੀ ਸੀ ਰਾਤ ਵੀ ਸਵੇਰੇ ਸਾਡੀ ਨੀਂਹ ਰੱਖੀ ਜਾਣੀ ਆ।
ਅੱਛਾ, ਬਹੁਤ ਵਧੀਆ।
ਪੂਰੇ ਦਸ ਵਜੇ ਅਸੀਂ ਸੁੱਤੇ, ਸਵੇਰੇ ਅਸੀਂ ਪੰਜ ਵਜੇ ਉੱਠ ਕੇ ਫੇਰ ਲੱਗ ਗਏ ਨੂੰ।
ਸੰਗਤ ਦੇ ਵਸਾਏ ਹੜ੍ਹ ਨਾਲ ਪ੍ਰਭਾਵਿਤ ਹੋਏ ਇਸ ਘਰ ਦੀ ਮੁਰੰਮਤ ਅਤੇ ਉਸਾਰੀ ਦੀ ਸੇਵਾ ਸੰਗਤ ਦੇ ਸਹਿਯੋਗ ਨਾਲ ਕਰਵਾਈ ਗਈ। ਪੰਜਾਬ ਹੜ੍ਹ ਰਹਿਤ ਸੇਵਾ ਦੋ ਹਜ਼ਾਰ ਪੱਚੀ, Jet Singh Trust and Serve Humanity Serve God, Mohali.
ਦੇਖੋ, ਇੱਕ ਚਾਅ ਹੁੰਦਾ ਨਾ, ਕਿੰਨੀ ਖੁਸ਼ੀ ਹੈ ਭੈਣ ਉਹਨਾਂ ਨੂੰ ਕਿ ਘਰ ਬਣ ਰਿਹਾ ਨਾ, ਰਸੋਈ, ਕਿਚਨ, ਬਾਥਰੂਮ ਸਭ ਕੁਝ ਬਣ ਰਿਹਾ ਨਾ।
ਹਾਂ, ਬਹੁਤ ਖੁਸ਼ ਆ।
ਬਹੁਤ ਚੰਗੀ ਗੱਲ ਹੈ। ਲਗਾਤਾਰ ਸੇਵਾ ਚੱਲ ਰਹੀ ਹੈ ਹੜ੍ਹ ਪ੍ਰਭਾਵਿਤ ਖੇਤਰਾਂ 'ਚ, ਸਾਡੇ ਨਾਲ ਜੁੜੋ, ਨੰਬਰ ਥੱਲੇ ਚੱਲ ਰਹੇ ਹੈ। ਬੜਾ ਬਹੁਤ ਜ਼ਿਆਦਾ ਬਰਬਾਦੀ ਹੋਈ ਹੈ, ਸਾਥ ਜ਼ਰੂਰ ਦਿਓ। ਘਰਾਂ ਘਰ ਘਰ ਦੇ ਘਰ ਪਾੜੇ ਪਏ ਨੇ, ਬਹੁਤ ਜ਼ਿਆਦਾ ਘਰ ਗਿਰ ਚੁੱਕੇ ਨੇ। ਪਲੀਜ਼ ਸਾਡੇ ਵੀਡੀਓ ਸਾਂਝੇ ਕਰੋ, ਦਾਨੀ ਵੀਰ ਭੈਣਾਂ ਤੱਕ ਪਹੁੰਚਾਓ ਤਾਂ ਕਿ ਇਹ ਸੇਵਾ ਹੋਰ ਵੱਡੇ ਪੱਧਰ ਤੇ ਚੱਲ ਸਕੇ। ਸਾਥ ਦੀ ਲੋੜ ਆ ਬਹੁਤ ਜ਼ਿਆਦਾ।